ਬਾਬੇ ਅੱਜ ਮਾਰੇ ਗਾਉਂ ਭਾਣੋ ਖੇੜੀ ਮਾ ਬਹੁਤ ਸੋਹਣਾ ਨਗਰ ਕੀਰਤਨ ਨਿਕਲਿਆ। ਸਾਰੇ ਗਾਉਂ ਮਾ ਫੇਰਾ ਪਾਇਆ, ਫੁੱਲਾਂ ਗੈਲ ਸਜੀ ਹੋਈ ਪਾਲਕੀ ਸਾਹਿਬ ਨੇ ਪੰਜ ਪਿਆਰਿਆਂ ਕੀ ਅਗਵਾਈ ਮਾ। ਗਲੀਆਂ ਘਰ ਸੰਗਤ ਧੰਨ ਹੋ ਗਏ ਸਭ ਦਰਸ਼ਨ ਕਰਕਾ। ਗਾਉਂ ਕੀ ਗਲੀਆਂ ਕੀ ਸਾਫ ਸਫਾਈ ਅਰ ਸਜਾਈ ਹੋਈ ਥੀ ਹਰ ਜਗ੍ਹਾ। ਗਾਉਂ ਕੇ ਹਰ ਮਹੱਲੇ ਮਾ ਅਲੱਗ ਅਲੱਗ ਲੰਗਰ ਕੀ ਸੇਵਾ ਪ੍ਰਬੰਧ ਹੋਏ ਵੇ ਤੇ। ਸਾਰਾ ਗਾਉਂ, ਸਾਰੀ ਬਰਾਦਰੀਆਂ ਇਕੱਠੀ ਤੀ ਅੱਜ। ਸਭ ਨੇ ਖੁੱਲ੍ਹੇ ਦਿਲ ਤੇ ਸਵਾਗਤ ਕਰਿਆ। ਬਹੁਤ ਸੰਗਤ ਆਈ ਹੋਈ ਤੀ, ਸਭ ਨੇ ਹਿੱਸਾ ਪਾਇਆ। ਗਾਉਂ ਤੇ ਬਾਹਰ ਰਹਾ ਜੋ ਉਹ ਵੀ ਆਏ ਹੋਏ ਤੇ ਅਰ ਰਿਸ਼ਤੇਦਾਰ। ਬਹੁਤ ਸੋਹਣਾ ਨਗਰ ਕੀਰਤਨ ਨਿਕਲਿਆ। ਕੱਲ੍ਹ ਵੀ ਸਾਰੇ ਪਹੁੰਚਿਓ ਗੁਰਦੁਆਰਾ ਗੈਂਦਸਰ ਸਾਹਿਬ। ਕੱਲ੍ਹ ਮਟੇੜੀ ਤੇ ਆਉਣਾ ਨਗਰ ਕੀਰਤਨ ਗੁਰਦੁਆਰਾ ਸਾਹਿਬ ਮਾ। ਬਾਹਰ ਬੈਠੇ ਜਿਹੜੇ ਆਪਣੇ ਭਾਈ ਭੈਣ, ਉਨ ਪਾ ਵੀ ਵੀਡੀਓ ਸ਼ੇਅਰ ਕਰ ਦਿਓ, ਦਰਸ਼ਨ ਕਰਾਂਗੇ ਉਹ ਵੀ। ਸਾਰੇ ਗਾਉਂ ਨੂੰ ਚੋ ਰਹਾ ਇਸ ਦਿਨ ਕਾ, ਸਾਲ ਬਾਅਦ ਆਵਾ ਯੋ ਦਿਨ। ਪੂਰਾ ਗਾਉਂ ਖਿੜਿਆ ਹੋਇਆ ਤਾ। ਇਸ ਤਰ੍ਹਾਂ ਹੀ ਸਭ ਕਾ ਪਿਆਰ ਬਣਿਆ ਰਹਾ। ਵਾਹਿਗੁਰੂ ਸਭ ਕਾ ਭਲਾ ਕਰਾ, ਸਭ ਪਾ ਮਿਹਰ ਕਰਾ, ਸਭ ਕੀ ਸੇਵਾ ਸਫਲ।